ਬੱਚੇ ਨੂੰ ਜਿਹੜੇ ਪੇਰੈਂਟਸ ਹੈ, ਅਸੀਂ ਅੱਜ ਉਹਦੇ ਪ੍ਰੋਟੈਸਟ ਲਈ ਇੱਥੇ ਖੜੇ ਆ ਕਿਉਂਕਿ ਉਹਦੇ ਨਾਲ ਨਾ ਇਨਸਾਫੀ ਹੋਈ ਹੈ। ਗੱਲ ਕੀ ਸੀਗੀ, ਲੇਡੀ ਆਈ ਸੀ ਜਿਹਦਾ ਬੱਚਾ ਹੈ, ਜਿਹਦੀ ਡੈਥ ਹੋਈ ਹੈ, ਉਹ ਸਿਰਫ ਆਪਣੇ ਰੂਟੀਨ ਚੈੱਕਅਪ ਲਈ ਇੱਥੇ ਆਈ ਸੀ। 8th month ਚੱਲ ਰਿਹਾ ਸੀਗਾ। ਇਹਨਾਂ ਨੇ ਨਹੀਂ ਸਾਨੂੰ ਦੱਸਿਆ ਕਿ 8th month ਦੇ ਵਿੱਚ ਡਿਲੀਵਰੀ ਕਿਉਂ ਕਰਨ ਲੱਗੇ ਹੈ। ਇਹਨਾਂ ਨੇ ਇੰਜੈਕਸ਼ਨਸ ਉਹਨੂੰ ਲਗਾਏ ਪੇਨ ਦੇ ਤੇ ਇਹਨਾਂ ਨੇ 8th month ਗੈਰ ਕਾਨੂੰਨੀ ਹੈ ਜਿਹੜਾ ਪੇਰੈਂਟਸ ਨੂੰ ਦੱਸੇ ਬਿਨਾ ਔਰ ਕੋਈ ਮੇਜਰ ਗੱਲ ਦੱਸੇ ਬਿਨਾ ਕਿ ਕਿਉਂ ਡਿਲੀਵਰੀ ਕਰਨ ਲੱਗੇ, ਇਹਨਾਂ ਨੇ ਡਿਲੀਵਰੀ ਕਰ ਦਿੱਤੀ। ਉਸ ਤੋਂ ਬਾਅਦ 2 ਘੰਟੇ ਨਹੀਂ ਇਹਨਾਂ ਨੇ ਦੱਸਿਆ ਕਿ ਬੱਚਾ ਕੀ ਹੋਇਆ ਤੇ ਬੱਚਾ ਕਿੱਥੇ ਹੈ। 2 ਘੰਟੇ ਬਾਅਦ ਇਹਨਾਂ ਨੇ ਕਿਹਾ ਕਿ ਬੱਚਾ ਹੈ ਜਿਹੜਾ ਤੁਹਾਡਾ ਵੈਂਟੀਲੇਟਰ ਤੇ ਲਗਾ ਦਿੱਤਾ, ਉਹਦੇ ਲੰਗਸ ਬੰਦ ਹੈ। ਇੰਨਾ ਕੁ ਅੱਜ ਕੱਲ ਦੀ ਸਾਇੰਸ ਇੰਨੀ ਕੁ ਅੱਗੇ ਵੱਧ ਚੁੱਕੀ ਹੈ ਕਿ ਸਭ ਨੂੰ ਪਤਾ ਹੈ ਜੇ ਬੱਚੇ ਦੇ ਲੰਗਸ ਬੰਦ ਹੋਣ ਜਾਂ ਬੱਚੇ ਨੂੰ ਕੋਈ ਵੀ ਦਿੱਕਤ ਹੋਵੇ, ਇਹ 5th month ਵਾਲੇ ਅਲਟਰਾਸਾਊਂਡ ਜਾਂ ਜਿਹੜਾ ਮੌਕੇ ਤੇ ਵੀ ਅਲਟਰਾਸਾਊਂਡ ਹੁੰਦਾ ਉਹਦੇ ਵਿੱਚ ਆ ਜਾਂਦਾ। ਸੋ ਬਿਲਕੁਲ ਇਹਨਾਂ ਨੇ ਧੱਕਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਕਿ 36,000 ਦਾ ਇੱਕ ਇੰਜੈਕਸ਼ਨ ਆ, ਅਸੀਂ ਉਹ ਲਗਾਵਾਂਗੇ, ਉਹਦੇ ਨਾਲ ਬੱਚੇ ਦੇ ਜਿਹੜੇ ਲੰਗਸ ਆ ਉਹ ਖੁੱਲ ਜਾਣਗੇ। 36,000 ਦਾ ਟੀਕਾ ਇਹਨਾਂ ਨੇ ਕਿਹਾ। ਚੰਡੀਗੜ੍ਹ ਹਸਪੀਟਲ ਅਸੀਂ ਪਤਾ ਕੀਤਾ, ਉਹਨਾਂ ਨੇ ਕਿਹਾ ਸੀ ਇਹੀ ਇੰਜੈਕਸ਼ਨ ਅਸੀਂ 13,000 ਦਾ ਲਗਾਵਾਂਗੇ। ਫਿਰ ਇਹਨਾਂ ਨੇ ਕਿਹਾ ਜੇ ਉਹ 13 ਦਾ ਲਾਉਂਦੇ ਆ, ਅਸੀਂ 12 ਦਾ ਲਾ ਦਾਂਗੇ। ਮਤਲਬ ਇਹ ਸਬਜ਼ੀ ਮੰਡੀ ਸੀ, ਹਸਪੀਟਲ ਨਹੀਂ ਸੀਗਾ। ਇਹਨਾਂ ਨੇ ਉਹ ਇੰਜੈਕਸ਼ਨ ਲਗਾਤਾ। ਉਹ ਇੰਜੈਕਸ਼ਨ ਲੱਗਣ ਤੋਂ ਬਾਅਦ ਬੱਚੇ ਨੂੰ ਹੈ ਜਿਹੜੇ ਇਮੀਡੀਏਟਲੀ ਅੱਧੇ ਪੌਣੇ ਘੰਟੇ ਬਾਅਦ ਦੌਰੇ ਪੈਣੇ ਸ਼ੁਰੂ ਹੋ ਗਏ। ਬੱਚਾ ਇਹਨਾਂ ਤੋਂ ਮੰਗਿਆ, ਇਹਨਾਂ ਨੇ ਬੱਚਾ ਨਹੀਂ ਦਿੱਤਾ। ਬੱਚੇ ਨੂੰ ਜਦੋਂ ਇਹਨਾਂ ਨੇ ਕੱਢਿਆ ਵੀ ਹੈ, ਜਦੋਂ ਡਿਲੀਵਰੀ ਕੀਤੀ ਹੈ, ਸ਼ਿਕੰਜਿਆਂ ਨਾਲ ਖਿੱਚ-ਖਿੱਚ ਕੇ ਬੱਚੇ ਨੂੰ ਕੱਢਿਆ ਗਿਆ, ਜਿਹਦੇ ਨਾਲ ਉਹਦੇ ਸਿਰ ਤੇ ਸਵੈਲਿੰਗ ਹੋ ਗਈ, ਸਿਰ ਉਹਦਾ ਬਹੁਤ ਜ਼ਿਆਦਾ ਬਲੱਡ ਵੀ ਨਿਕਲਿਆ ਤੇ ਉਹਨੂੰ ਦੌਰੇ ਵੀ ਪੈਂਦੇ ਰਹੇ ਆ। ਸੋ ਅੱਜ ਮਾਰਨਿੰਗ 3 ਵਜੇ ਉਸ ਬੱਚੇ ਦੀ ਡੈਥ ਹੋ ਗਈ ਹੈ। ਸੋ ਇਸ ਕਰਕੇ ਅਸੀਂ ਅੱਜ ਇਨਸਾਫ ਲੈਣ ਲਈ ਇੱਥੇ ਖੜੇ ਆ। ਸਾਡੀ ਪ੍ਰਸ਼ਾਸਨ ਅੱਗੇ ਵੀ ਮੰਗ ਹੈ, ਸਾਡੀ ਐਸਐਮਓ ਸਾਹਿਬ ਅੱਗੇ ਵੀ, ਸਿਵਲ ਸਰਜਨ ਸਾਹਿਬ ਅੱਗੇ ਵੀ, ਸਾਡੀ ਹਰ ਪ੍ਰਸ਼ਾਸਨ ਦੇ ਹਰ ਇੱਕ ਬੰਦੇ ਅੱਗੇ ਇਹ ਮੰਗ ਹੈ ਕਿ ਜਿਹੜੀ ਬੱਚੀ ਨੂੰ ਇਨਸਾਫ ਦਿੱਤਾ ਜਾਵੇ। ਚਾਹੇ ਬੱਚਾ 5 ਦਿਨ ਦਾ ਸੀ ਤੇ ਚਾਹੇ 50 ਸਾਲ ਦਾ ਬੁੱਢਾ ਹੋਵੇ, ਮੌਤ ਮੌਤ ਹੁੰਦੀ ਹੈ। ਇਸ ਚੀਜ਼ ਨੂੰ ਮਜ਼ਾਕ ਨਾ ਬਣਾਓ ਕਿ ਜੋ ਹੋ ਗਿਆ ਹੋ ਗਿਆ। ਦੇਖੋ ਅੱਜ ਇੰਨੇ ਬੰਦੇ ਹੋਰ ਵੀ ਕੇਸਿਸ ਹੈ ਜਿਹੜੇ ਸਾਡੀ ਵੀਡੀਓ ਦੇਖ ਕੇ ਇੱਥੇ ਪਹੁੰਚੇ ਹੈ ਕਿ ਸਾਡੇ ਨਾਲ ਵੀ ਇਹ ਚੀਜ਼ ਹੋਈ ਹੈ, ਸਾਡੇ ਘਰ ਦੇ ਪੇਸ਼ੈਂਟ ਨਾਲ ਵੀ ਇੱਥੇ ਇਹ ਨਾ ਇਨਸਾਫੀ ਹੋਈ ਹੈ। ਸੋ ਇਸ ਕਰਕੇ ਦੇਖੋ ਅਸੀਂ ਸਾਰੇ ਅੱਗੇ ਮੰਗ ਰੱਖਦੇ ਹਾਂ, ਡਾਕਟਰ ਬਜਿੰਦਰਾ ਦੇ ਬਾਹਰ ਅਸੀਂ ਖੜੇ ਹਾਂ। ਜਦੋਂ ਤੱਕ ਬੱਚੀ ਨੂੰ ਇਨਸਾਫ ਨਹੀਂ ਮਿਲਦਾ ਅਸੀਂ ਬਿਲਕੁਲ ਇੱਥੋਂ ਜਾਣਾ ਨਹੀਂ ਹੈਗਾ। ਸਾਨੂੰ ਚਾਹੇ ਬੱਚੀ ਦੀ ਬਾਡੀ ਵੀ ਇੱਥੇ ਲਿਆ ਕੇ ਰੱਖਣੀ ਪੈ ਜਾਵੇ। ਹੁਣ ਇਹ ਪੋਸਟਮਾਰਟਮ ਵੀ ਨਹੀਂ ਬੱਚੀ ਦਾ ਹੋਣ ਦੇ ਰਹੇ। ਅਸੀਂ ਸਿਵਲ ਹਸਪੀਟਲ ਦੇ ਵਿੱਚ ਬਿਲਕੁਲ ਵੀ ਪੋਸਟਮਾਰਟਮ ਬੱਚੀ ਦਾ ਨਹੀਂ ਕਰਾਉਣਾ, ਅਸੀਂ ਜਿੱਥੇ ਮਰਜ਼ੀ ਕਰਵਾਈਏ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਜੋ ਉਹਦੀ ਰਿਪੋਰਟ ਆਏਗੀ ਉਹਦੇ ਮੁਤਾਬਿਕ ਜੋ ਇਸ ਡਾਕਟਰ ਦੇ ਉੱਪਰ ਕਾਰਵਾਈ ਬਣਦੀ ਹੈ, ਡਾਕਟਰ ਕੰਚਨ ਦੇ ਉੱਪਰ, ਡਾਕਟਰ ਬਜਿੰਦਰਾ ਦੇ ਉੱਪਰ, ਕਿਉਂਕਿ ਗੁੰਡਾਗਰਦੀ ਦਾ ਅੱਡਾ ਇਹ ਹਸਪੀਟਲ ਨਹੀਂ ਹੈਗਾ, ਉਹ ਕਾਰਵਾਈ ਅਸੀਂ ਕਰਵਾ ਕੇ ਹੀ ਇੱਥੋਂ ਉੱਠਾਂਗੇ। ਸੋ ਇੰਨੀ ਕੁ ਸਾਡੀ ਮੰਗ ਆ ਔਰ ਅਸੀਂ ਰੋਪੜ ਵਾਲਿਆਂ ਨੂੰ ਵੀ ਸਾਰਿਆਂ ਨੂੰ ਕਹਿੰਦੇ ਆ ਕਿ ਜਿੰਨੇ ਜਾਣੇ ਵੀ ਤੁਸੀਂ ਇਕੱਠੇ ਹੋ ਕੇ ਆ ਸਕਦੇ ਹੋ ਡਾਕਟਰ ਬਜਿੰਦਰਾ ਦੇ ਬਾਹਰ ਪਹੁੰਚੋ। ਸ਼ੁਕਰੀਆ ਜੀ।
ਇਹ ਨਾ ਐਕਚੁਅਲੀ ਮਰੀਜ਼ ਸਾਡੇ ਕੋਲ ਆਇਆ ਸੀਗਾ ਜੀ 13 ਤਰੀਕ ਨੂੰ ਦੁਪਹਿਰੇ। ਇਹ ਓਪੀਡੀ ਚੈੱਕਅਪ ਕਰਾਉਣ ਵਾਸਤੇ ਆਏ ਸੀ।
ਮੈਡਮ ਨੇ ਇਹਨਾਂ ਦਾ ਐਗਜ਼ਾਮੀਨੇਸ਼ਨ ਕੀਤਾ ਤੇ ਜਿਹੜਾ ਬੱਚਾਦਾਨੀ ਵਾਲਾ ਰਸਤਾ ਸੀਗਾ, ਉਹ ਖੁੱਲਣਾ ਸ਼ੁਰੂ ਹੋ ਗਿਆ ਸੀ। ਉਹ ਪੇਸ਼ੈਂਟ ਨੂੰ ਸਮਝਾਇਆ ਗਿਆ ਕਿ ਇੱਕ ਵਾਰੀ ਰਸਤਾ ਖੁੱਲਣਾ ਸ਼ੁਰੂ ਹੋ ਜਾਂਦਾ ਹੈ ਤਾਂ ਡਿਲੀਵਰੀ ਹੋਣੀ ਹੀ ਹੋਣੀ ਹੈ, ਉਹਨੂੰ ਰੋਕ ਨਹੀਂ ਸਕਦੇ, ਉਹਦੇ ਵਾਸਤੇ ਕੋਈ ਦਵਾਈ ਨਹੀਂ ਆਉਂਦੀ। ਪੇਸ਼ੈਂਟ ਨੂੰ ਐਡਮਿਟ ਕੀਤਾ ਗਿਆ, ਪੇਸ਼ੈਂਟ ਨੂੰ ਸਮਝਾਇਆ ਕਿ ਸ਼ਾਮ ਤੱਕ, ਰਾਤ ਤੱਕ ਤੁਹਾਡੀ ਡਿਲੀਵਰੀ ਹੋ ਜਾਣੀ ਹੈ। ਸੋ ਜੋ ਬਣਦੇ ਇੰਜੈਕਸ਼ਨਸ ਹੁੰਦੇ ਆ, ਉਹ ਉਹਨੂੰ ਲਗਾਏ ਗਏ। ਰਾਤ ਨੂੰ ਲਗਭਗ 1 ਵਜੇ ਬੰਦੇ ਦੀ ਨਾਰਮਲ ਡਿਲੀਵਰੀ ਹੋਈ, ਜਿਹੜੀ ਕਿ ਡਾਕਟਰ ਕੰਚਨ ਦੁਆਰਾ ਕਰਾਈ ਗਈ। ਡਾਕਟਰ ਨਿਰਮਲ ਸਾਰੇ ਪੀਡੀਆਟ੍ਰੀਸ਼ੀਅਨ ਨੇ, ਨਿੱਕੂ ਦੇ ਸਪੈਸ਼ਲਿਸਟ ਹੈ, ਉਹਨਾਂ ਨੇ ਬੱਚਾ ਰਿਸੀਵ ਕੀਤਾ। ਬੱਚੇ ਨੂੰ ਇਮੀਡੀਏਟਲੀ ਵੈਂਟੀਲੇਟਰ ਤੇ ਪਾਇਆ ਗਿਆ ਤੇ ਬੱਚਾ ਠੀਕ ਠਾਕ ਕੰਡੀਸ਼ਨ 'ਚ ਰਿਵਾਈਵ ਕਰ ਗਿਆ। ਉਹਨੂੰ ਜਿਹੜੇ ਇੰਜੈਕਸ਼ਨਸ ਹੁੰਦੇ, ਇੱਕ ਸਰਪੈਂਟਾ ਸਰਫੈਕਟੈਂਟ ਇੰਜੈਕਸ਼ਨ ਹੁੰਦਾ ਹੈ, ਜਿਹੜਾ ਕਿ ਬੱਚੇ ਨੂੰ ਇਮੀਡੀਏਟਲੀ ਲਗਾਇਆ ਗਿਆ। ਆਪਣੇ ਵੱਲੋਂ ਵੈਂਟੀਲੇਟਰ ਸਰਕਿਟ, ਬਾਕੀ ਕੁਝ ਮੈਡੀਸਿਨਸ ਫ੍ਰੀ ਵੀ ਪ੍ਰੋਵਾਈਡ ਕਰਾਈ ਗਈਆਂ ਬੱਚੇ ਨੂੰ। ਬੱਚੇ ਦੀ ਕੰਡੀਸ਼ਨ ਵੀ ਇੰਪਰੂਵ ਕਰ ਗਈ ਸੀ, ਪੇਸ਼ੈਂਟ ਵੀ ਬਿਲਕੁਲ ਠੀਕ ਠਾਕ ਸੀਗਾ। ਅਗਲੇ ਦਿਨ ਮੈਡਮ ਨੇ ਰਾਉਂਡ ਕੀਤੇ, ਪੇਸ਼ੈਂਟ ਦੇ ਵੀ ਰਾਉਂਡ ਕੀਤੇ, ਬੱਚੇ ਦੇ ਵੀ ਰਾਉਂਡ ਕੀਤੇ, ਬੱਚੇ ਦੇ ਡਾਕਟਰ ਨੇ ਵੀ ਰਾਉਂਡ ਕੀਤੇ। ਪੇਸ਼ੈਂਟ ਵੱਲੋਂ ਕੋਈ ਪ੍ਰੋਬਲਮ ਨਹੀਂ ਸੀ, ਨਾ ਹੀ ਸਾਨੂੰ ਕੁਝ ਦੱਸਿਆ ਗਿਆ।
ਫਿਰ ਉਹਨਾਂ ਨੇ ਇੱਕ ਹੋਰ ਗੱਲ ਕਹੀ ਕਿ ਮੈਡਮ ਹੈ ਹੀ ਨਹੀਂ ਸੀ ਜੀ ਜਦੋਂ ਆਪਰੇਸ਼ਨ ਹੋਇਆ, ਨਰਸਿਸ ਨੇ ਕਰਤਾ।
ਉਹ ਦੇਖੋ ਜੀ, ਮੇਰੇ ਕੋਲ ਨਾ ਇਹ ਵੀਡੀਓ ਹੈ, ਮੈਂ ਤੁਹਾਨੂੰ ਸਾਰਿਆਂ ਨੂੰ ਸ਼ੇਅਰ ਕਰ ਦਿੰਦਾ ਹੈ ਤੇ ਮੈਂ ਤੁਹਾਨੂੰ ਹਜੇ ਦਿਖਾ ਵੀ ਦਿੰਦਾ ਹੈ। ਇਹ ਵੀਡੀਓ ਹੈ, ਇਸ ਵੀਡੀਓ 'ਚ ਸਾਰਾ ਕੁਝ ਕਲੀਅਰ ਹੈ ਜੀ। ਇਹ ਪੇਸ਼ੈਂਟ ਘੁੰਮ ਰਿਹਾ ਹੈ, ਇਹ ਦੋ ਸਟਾਫ ਹੈਗੇ ਹੈ, ਇਹ ਦੋ ਸਟਾਫ ਪੇਸ਼ੈਂਟ ਨੂੰ ਅੰਦਰ ਲੈ ਕੇ ਜਾ ਰਹੇ ਹੈ। ਉਸ ਤੋਂ ਬਾਅਦ ਇਸ ਰਸਤੇ ਤੋਂ ਡਾਕਟਰ ਨਿਰਮਲ ਆ ਰਹੇ ਹੈ, ਨਿੱਕੂ ਦਾ ਸਟਾਫ ਆ ਰਿਹਾ ਤਿਆਰੀ ਕਰਨ ਵਾਸਤੇ, ਡਾਕਟਰ ਕੰਚਨ ਆ ਰਹੇ ਹੈ। ਇਹ ਸਾਰਿਆਂ ਨੂੰ ਮੈਂ ਦਿਖਾ ਚੁੱਕਿਆ ਤੁਹਾਨੂੰ ਆਲਰੇਡੀ, ਠੀਕ ਹੈ ਨਾ? ਇਹ ਪੇਸ਼ੈਂਟ ਸਰੇਆਮ ਝੂਠ ਬੋਲ ਰਿਹਾ ਹੈ। ਮੈਡਮ ਦੇ ਹੱਥੋਂ ਡਿਲੀਵਰੀ ਹੋਈ ਹੈ, ਮੈਡਮ ਨੇ ਪਲੇਸੈਂਟਾ ਕੱਢਿਆ, ਮੈਡਮ ਨੇ ਪੇਸ਼ੈਂਟ ਨੂੰ ਸਟਿਚ ਕੀਤਾ ਹੈ। ਇਮੀਡੀਏਟਲੀ ਨਿੱਕੂ ਵਾਲੇ ਪੇਸ਼ੈਂਟ ਡਾਕਟਰ ਬੱਚੇ ਨੂੰ ਲੈ ਕੇ ਵੈਂਟੀਲੇਟਰ ਤੇ ਪਾਤਾ ਹੈ, ਆਕਸੀਜਨ ਸ਼ੁਰੂ ਕਰਤੀ, ਟ੍ਰੀਟਮੈਂਟ ਸ਼ੁਰੂ ਕਰਤਾ। ਰਾਤ ਨੂੰ ਇਹਨਾਂ ਦੇ ਕੋਲ ਪੈਸੇ ਨਹੀਂ ਸੀ, ਅਸੀਂ ਆਪਣੇ ਵੱਲੋਂ ਆਪਣੀ ਗਾਰੰਟੀ ਤੇ ਇਹਨਾਂ ਨੂੰ ਇੰਜੈਕਸ਼ਨਸ ਦਵਾਏ ਕਿ ਤੁਸੀਂ ਸਵੇਰੇ ਤੱਕ ਪੈਸੇ ਜਮ੍ਹਾਂ ਕਰਾ ਦੇਣਾ, ਹੁਣ ਇੰਜੈਕਸ਼ਨ ਲਗਵਾ ਲਓ ਕਿਉਂਕਿ ਬੱਚੇ ਵਾਸਤੇ ਇੰਜੈਕਸ਼ਨ ਬਹੁਤ ਜ਼ਰੂਰੀ ਹੈ।
ਇੱਕ ਹੋਰ ਸਵਾਲ ਸੀ ਸਰ, ਉਹ ਕਹਿੰਦੇ ਵੀ
ਇਹ ਦੇਖ ਲਓ, ਇਹ ਇੰਜੈਕਸ਼ਨ ਹੈ ਇਹਨਾਂ ਨੂੰ ਜੋ ਦੱਸਿਆ ਗਿਆ ਸੀਗਾ। ਇਹਨਾਂ ਨੂੰ ਇੱਕ ਸਰਪੈਂਟਾ ਨਾਮ ਦਾ ਇੰਜੈਕਸ਼ਨ ਆਉਂਦਾ ਹੈ ਜੀ।
ਜੀ।
ਉਹ ਥੋੜਾ ਕਾਸਟਲੀ ਇੰਜੈਕਸ਼ਨ ਹੁੰਦਾ ਹੈ।
ਜੀ।
ਠੀਕ ਹੈ ਨਾ? ਉਹ ਇੰਜੈਕਸ਼ਨ ਐਕਚੁਅਲੀ ਪ੍ਰਿੰਟ ਦੇ ਹਿਸਾਬ ਨਾਲ ਤਾਂ ਬਣਦਾ ਸੀਗਾ ਆਲਮੋਸਟ 25-26 ਹਜ਼ਾਰ ਦਾ।
ਜੀ।
ਬਟ ਮੈਨੂੰ ਜਦੋਂ ਫੋਨ ਆਇਆ, ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਸਾਡਾ ਪਰਚੇਜ਼ ਰੇਟ ਦੇਖ ਲਓ, ਸਟਾਕ ਦੇ ਵਿੱਚ ਜਿੰਨਾ ਅਸੀਂ ਪਰਚੇਜ਼ ਕਰ ਰਹੇ ਹਾਂ, ਉਹਦੇ ਪਰ ਤੁਸੀਂ ਸਿਰਫ ਸਾਨੂੰ 10% ਦਾ ਮਾਰਜਨ ਦੇ ਕੇ ਤੁਸੀਂ ਇੰਜੈਕਸ਼ਨ ਲੈ ਲਓ। ਇੰਜੈਕਸ਼ਨ ਦਵਾਉਣ ਤੋਂ ਬਾਅਦ ਇਹਨਾਂ ਦੇ ਕੋਲ ਵੈਂਟੀਲੇਟਰ ਸਰਕਿਟ ਦੇ ਪੈਸੇ ਨਹੀਂ ਸੀ।
ਜੀ।
ਉਹ ਫਿਰ ਮੈਂ ਆਪਣੇ ਸਟਾਕ 'ਚ ਕਿਹਾ ਮੈਂ ਕਿ ਤੁਸੀਂ ਸਟਾਕ 'ਚ ਇਹਨੂੰ ਫ੍ਰੀ ਦੇ ਦਿਓ, ਡਿਸਚਾਰਜ ਵੇਲੇ ਮੈਂ ਆਪੇ ਗੱਲ ਕਰ ਲਾਂਗਾ, ਪੈਸੇ ਪੇ ਕਰਨਗੇ ਤਾਂ ਠੀਕ ਹੈ, ਨਹੀਂ ਕਰਨਗੇ ਤਾਂ ਕੋਈ ਗੱਲ ਨਹੀਂ, ਆਪਾਂ ਐਡਜਸਟ ਕਰ ਲਾਂਗੇ। ਜੋ ਮੈਂ ਡਾਕਟਰ ਨੂੰ ਕਿਹਾ, ਡਾਕਟਰ ਨੇ ਇਮੀਡੀਏਟਲੀ ਉਹਨੂੰ ਸਰਕਿਟ ਲਗਾਤਾ ਉਸ ਚੀਜ਼ ਦਾ। ਇੰਜੈਕਸ਼ਨ ਦੀ ਕਾਸਟ ਹੁਣ ਤੁਹਾਡੇ ਸਾਹਮਣੇ ਇੱਥੇ ਹੈਗੀ ਹੈ, ਦੇਖ ਲਓ ਅਸੀਂ ਕਿੰਨੇ ਕੁ ਦਾ ਦਿੱਤਾ ਇਹਨਾਂ ਨੂੰ। ਇਹ ਇੰਜੈਕਸ਼ਨ ਇਹਨਾਂ ਨੂੰ ਜਿਹੜਾ ਬਣਦਾ ਸੀਗਾ ਆਲਮੋਸਟ 25-26 ਹਜ਼ਾਰ ਦਾ, ਅਸੀਂ ਸਿਰਫ 15,000 ਚ ਇੰਜੈਕਸ਼ਨ 8 ml ਸਰਪੈਂਟਾ ਸਰਫੈਕਟੈਂਟ ਪ੍ਰੋਵਾਈਡ ਕੀਤਾ। ਉਹ ਤੁਸੀਂ ਪੀਜੀਆਈ, ਕਿਸੇ ਹੋਰ ਵੱਡੇ ਹਸਪੀਟਲ 'ਚ ਇਨਕੁਆਇਰੀ ਕਰਵਾ ਲਓ ਕਿ ਉਸ ਇੰਜੈਕਸ਼ਨ ਦੀ ਕਾਸਟ ਕਿੰਨੀ ਹੈ ਔਰ ਕਿੰਨੇ 'ਚ ਦਿੱਤਾ ਜਾ ਸਕਦਾ ਹੈ।
ਇੱਕ ਦੋ ਮਰੀਜ਼ ਉੱਥੇ ਹੋਰ ਖੜੇ ਸੀ ਬਾਹਰ, ਜਿਹੜੇ ਦੱਸ ਰਹੇ ਕਿ ਸਾਡੇ ਨਾਲ ਵੀ ਕੁਝ ਗਲਤ।
ਤਰ੍ਹਾਂ ਦੀ ਘਟਨਾਵਾਂ ਵਾਪਰੀਆਂ।
ਦੇਖੋ ਜੀ, ਉਹਦੇ ਵਾਸਤੇ ਨਾ ਮੇਰੇ ਮਰੀਜ਼ ਹਜੇ ਵੀ ਉੱਪਰ ਪਏ, ਚਾਰ ਮਰੀਜ਼ ਨਿੱਕੂ ਚ ਹੈ, ਡਿਲੀਵਰੀ ਚ ਹੈਗੇ ਗਾਇਨੀ ਚ। ਤੁਸੀਂ ਹਜੇ ਵੀ ਜਾ ਕੇ ਪੁੱਛ ਸਕਦੇ ਹੋ, ਇੱਕ ਮਰੀਜ਼ ਨੂੰ ਇੱਕ ਵੀ ਕੰਪਲੇਂਟ ਹੋਵੇ। ਮੇਰੇ ਕੋਲ ਰਿਕਾਰਡਿੰਗ ਪਈ ਹੈ ਇਸ ਪੇਸ਼ੈਂਟ ਦੇ ਰਕਸ ਦੀ। ਇਸ ਪੇਸ਼ੈਂਟ ਨੇ ਜੋ ਵਰਡਿੰਗਸ ਬਾਕੀ ਪੇਸ਼ੈਂਟਸ ਨਾਲ ਬੋਲੀ ਹੈ, ਤੁਸੀਂ ਇੱਕ ਵਾਰੀ ਸੁਣਨਾ ਚਾਹੁੰਦੇ ਹੋ ਤਾਂ ਸੁਣ ਸਕਦੇ ਹੋ। ਇਸ ਮਰੀਜ਼ ਨੇ ਕੀ ਕੀਤਾ ਹੈ, ਇਹ ਦੇਖੋ ਰਿਕਾਰਡਿੰਗ। ਇਹ ਪੇਸ਼ੈਂਟ ਦੀ ਮੇਰੇ ਦੀ ਰਿਕਾਰਡਿੰਗ ਹੈ ਇੱਕ ਦੀ, ਜਿਹੜੀ ਇਹਦੇ ਨਾਲ ਪਿਆ ਸੀ।
ਬਿਲਕੁਲ ਹੀ ਨਹੀਂ ਪਹਿਚਾਨ ਹੋ ਰਿਹਾ ਬੇਬੀ। ਮੈਂ ਨਾ, ਤੁਸੀਂ ਮੰਨੋਗੇ ਨਹੀਂ, ਮੈਂ ਬੇਬੀ ਨੂੰ ਪਰਸਨਲੀ ਵੀ ਮਿਲ ਕੇ ਆਈ ਹਾਂ ਇੱਥੇ ਨਿੱਕੂ 'ਚ। ਉਸ ਦਿਨ ਨਾ ਮੇਰੀ ਬੇਟੀ ਨੂੰ ਨਾ ਉਹ ਸੀਗਾ, ਨੈਬੂਲਾਈਜ਼ਰ ਦੇਣਾ ਸੀਗਾ ਤੇ ਮੈਂ ਪਿੱਕੂ 'ਚ ਸੀਗੀ। ਮੈਂ ਨਾ ਉਧਰ ਮੈਮ ਨੂੰ ਪੁੱਛਣ ਗਈ ਸੀ ਕਿ ਮਤਲਬ ਘਰੇ ਕਿਵੇਂ ਦੇਣਾ, ਤਾਂ ਮੈਂ ਬੇਬੀ ਦੇਖਿਆ ਤਾਂ ਇਹ ਪਿਆ ਸੀਗਾ, ਜਿਵੇਂ ਪਿੱਕੂ ਵਾਲੇ ਡੋਰ ਨਹੀਂ ਹੈਗਾ, ਉਹ ਡੋਰ 'ਚੋਂ ਜਦ ਆਪਾਂ ਨਿੱਕੂ 'ਚ ਐਂਟਰ ਹੁੰਦੇ ਤਾਂ ਲੈਫਟ ਸਾਈਡ ਤੇ ਸੀਗਾ। ਮੈਨੂੰ ਦੇਖਿਆ, ਬਿਲਕੁਲ ਠੀਕ ਥਾ। ਉਸ ਦਿਨ ਇਹਨੂੰ ਸੀਜ਼ਰ ਵੀ ਨਹੀਂ ਆਏ ਹੈਗੇ, ਮਤਲਬ ਬਿਲਕੁਲ ਨਾਰਮਲ ਥਾ ਉਦੋਂ ਤਾਂ ਇਹ। ਜਿਵੇਂ ਰਾਤ ਨੂੰ ਹੋਇਆ, ਮੈਂ ਸਵੇਰੇ ਦੇਖਿਆ ਸੀਗਾ, ਇਹ ਠੀਕ ਸੀਗਾ, ਮੈਨੂੰ ਠੀਕ ਲੱਗਿਆ। ਮੈਂ ਤਾਂ ਸਗੋਂ ਹੱਸ ਰਹੀ ਸੀਗੀ, ਮੈਂ ਕਿਹਾ ਕਿ ਬੇਬੀ ਮਤਲਬ ਬਿਲਕੁਲ ਠੀਕ ਹੈ, ਕਿ ਮੈਨੂੰ ਤਾਂ ਲੱਗਦਾ ਇਹ ਮਤਲਬ ਛੇਤੀ ਉਤਰ ਜੂਗਾ ਵੈਂਟੀਲੇਟਰ ਤੋਂ। ਉਹਦੀ ਮੰਮੀ ਆਈ ਮੇਰੇ ਕੋਲ ਨਾ, ਜਦੋਂ ਮੈਂ ਇਹਨੂੰ ਨੈਬੂਲਾਈਜ਼ਰ ਦਵਾ ਰਹੀ ਸੀ, ਤੇ ਉਹਨੇ ਆ ਕੇ ਉਹ ਨਾ ਕੱਲੇ ਕੱਲੇ ਪੇਸ਼ੈਂਟ ਨੂੰ ਜਾ ਕੇ ਦੱਸ ਰਹੇ ਤੇ ਦੀਦੀ ਕਿ ਹਾਂ, ਸਾਨੂੰ ਇਹਨਾਂ ਨੇ 40,000 ਦਾ ਇੰਜੈਕਸ਼ਨ ਦੱਸਿਆ, ਆਪਾਂ ਨੂੰ ਚਿਲਡਰਨ ਹਸਪੀਟਲ 'ਚ ਉਹਨਾਂ ਨੇ ਸਾਨੂੰ ਦੱਸਿਆ ਹੈਗਾ I think 15,000 ਦਾ, ਫਿਰ ਇਹ ਕਹਿੰਦੇ ਤੁਸੀਂ 11 'ਚ ਲਗਵਾ ਲਓ, ਇੰਨਾ ਘੱਟ ਗਏ। ਮੈਂ ਕਿਹਾ ਇਹ ਕਰਦੇ ਕਿਆ? ਮਤਲਬ ਕੱਲੇ ਕੱਲੇ ਪੇਸ਼ੈਂਟ ਦੇ ਕੋਲ ਜਾ ਕੇ ਦੱਸ ਰਹੇ। ਮੈਨੂੰ ਇੰਨਾ ਮਤਲਬ ਆਪਣੇ ਆਪ ਨੂੰ ਹੋਵੇ, ਮੈਂ ਕਿਹਾ ਪੱਕਾ ਇਹ ਕੋਈ ਹੰਗਾਮਾ ਕਰੂੰਗੇ।